ਲਵਪ੍ਰੀਤ ਰੱਖੜੀ ਵਾਲੇ ਦਿਨ ਪੇਕੇ ਆਈ ਹੋਈ ਸੀ। ਹਾਲਾਂਕਿ ਉਸ ਦਾ ਤਾਂ ਬਿਲਕੁਲ ਮਨ ਨਹੀਂ ਸੀ ਪੇਕੇ ਜਾਣ ਦਾ, ਪਰ ਉਸ ਦੀ ਸੱਸ ਨੇ ਜ਼ੋਰ ਪਾਇਆ ਕਿ ਤੇਰੀ ਪਹਿਲੀ ਰੱਖੜੀ ਹੈ, ਤੂੰ ਪੇਕੇ ਨਹੀਂ ਜਾਵੇਂਗੀ ਤਾਂ ਚੰਗਾ ਨਹੀਂ ਲੱਗੂਗਾ। ਤਾਂ ਉਹ ਆਪਣੀ ਸੱਸ ਨੂੰ ਕੀ ਕਹਿੰਦੀ, ਇਸ ਲਈ ਚੁੱਪਚਾਪ ਪੇਕੇ ਆ ਗਈ ਸੀ। ਪੇਕਿਆਂ ਵਿੱਚ ਲਵਪ੍ਰੀਤ ਦੀ ਭਾਬੀ ਨੂੰ ਲਵਪ੍ਰੀਤ ਦੀ ਮਾਂ ਨੇ ਬਿਲਕੁਲ ਨਵੀਂ ਵਹੁਟੀ ਵਾਂਗ ਸਜਾਇਆ ਹੋਇਆ ਸੀ। ਲਵਪ੍ਰੀਤ ਦੀ ਭਾਬੀ ਸਿਰ ਤੋਂ ਲੈ ਕੇ ਪੈਰਾਂ ਤੱਕ ਗਹਿਣਿਆਂ ਨਾਲ ਲੱਦੀ ਹੋਈ ਸੀ ਤੇ ਕਾਫੀ ਭਾਰੀ ਗਹਿਣੇ ਪਾਏ ਹੋਏ ਸਨ। ਇਹ ਦੇਖ ਕੇ ਲਵਪ੍ਰੀਤ ਹੈਰਾਨ ਹੋ ਰਹੀ ਸੀ। ਲਵਪ੍ਰੀਤ ਦੀ ਮਾਂ ਨੇ ਉਸ ਨੂੰ ਵੇਖ ਕੇ ਕਿਹਾ, ਐਵੇਂ ਕੀ ਦੇਖ ਰਹੀ ਹੈ, ਭਾਬੀ ਨੂੰ ਨਜ਼ਰ ਲਗਾਵੇਂਗੀ? ਤੈਨੂੰ ਆਪਣੀ ਭਾਬੀ ਦੇ ਗਹਿਣੇ ਵੇਖ ਕੇ ਜਲਨ ਹੋ ਰਹੀ ਹੈ ਕਿ ਤੇਰੇ ਕੋਲ ਇੰਨੇ ਗਹਿਣੇ ਨਹੀਂ ਹਨ। ਇਹ ਤਾਂ ਸਾਰਾ ਨਸੀਬਾਂ ਦਾ ਖੇਡ ਹੁੰਦਾ ਹੈ। ਤੇਰੀ ਭਾਬੀ ਨੇ ਇਸ ਘਰ ਆਉਣਾ ਸੀ, ਇਹ ਉਸ ਦਾ ਨਸੀਬ ਸੀ ਤੇ ਉਸ ਨੂੰ ਇੰਨੇ ਗਹਿਣੇ ਮਿਲਣੇ ਸਨ। ਉਸ ਨੇ ਮੇਰੀ ਨੂੰਹ ਬਣਨਾ ਸੀ, ਮੇਰੇ ਖਾਨਦਾਨ ਦਾ ਵਾਰਸ ਉਸਨੇ ਜੰਮਿਆ ਹੈ, ਤਾਂ ਇਹ ਸਭ ਉਸ ਦਾ ਹੱਕ ਬਣਦਾ ਹੈ। ਹੁਣ ਤੇਰਾ ਕੀ ਨਸੀਬ ਹੈ, ਉਹ ਤੂੰ ਜਾਣੇ ਤੇ ਤੇਰੀ ਸੱਸ ਜਾਣੇ। ਮਾਂ ਦੀਆਂ ਗੱਲਾਂ ਸੁਣ ਕੇ ਲਵਪ੍ਰੀਤ ਨੂੰ ਇੱਦਾਂ ਲੱਗਿਆ ਜਿਵੇਂ ਕਿਸੇ ਨੇ ਗਰਮ ਪਿਘਲਿਆ ਸ਼ੀਸ਼ਾ ਉਸ ਦੇ ਕੰਨਾਂ ਵਿੱਚ ਸੁੱਟ ਦਿੱਤਾ ਹੋਵੇ। ਕੋਈ ਆਪਣੀ ਸਗੀ ਧੀ ਨੂੰ ਵੀ ਭਲਾ ਇੰਨਾ ਕੌੜਾ ਕਿਵੇਂ ਕਹਿ ਸਕਦਾ ਹੈ? ਪਰ ਲਵਪ੍ਰੀਤ ਤਾਂ ਇਹ ਸਭ ਬਚਪਨ ਤੋਂ ਵੇਖਦੀ ਆ ਰਹੀ ਸੀ। ਉਸ ਦੀ ਮਾਂ ਲਈ ਧੀ ਦੀ ਕੋਈ ਅਹਿਮੀਅਤ ਨਹੀਂ ਸੀ। ਉਹਨਾਂ ਦੇ ਖਾਨਦਾਨ ਵਿੱਚ ਇਹੀ ਚੱਲਦਾ ਸੀ ਕਿ ਨੂੰਹ ਹੀ ਸਭ ਕੁਝ ਹੁੰਦੀ ਹੈ, ਧੀਆਂ ਤਾਂ ਸਿਰਫ ਇਸ ਘਰੋਂ ਹੋਰ ਘਰ ਚਲੀਆਂ ਜਾਂਦੀਆਂ ਹਨ। ਇਸ ਲਈ ਪੁੱਤ ਨੂੰਹ ਨੂੰ ਹੀ ਘਰ ਵਿੱਚ ਸਭ ਕੁਝ ਮੰਨਿਆ ਜਾਂਦਾ ਸੀ, ਧੀਆਂ ਦਾ ਕੋਈ ਵਜੂਦ ਨਹੀਂ ਸੀ। ਲਵਪ੍ਰੀਤ ਦੀ ਦਾਦੀ ਨੇ ਵੀ ਸ਼ੁਰੂ ਤੋਂ ਇਹੀ ਕੀਤਾ ਸੀ। ਲਵਪ੍ਰੀਤ ਦੀ ਭੂਆ ਦੀ ਕੋਈ ਕਦਰ ਨਹੀਂ ਸੀ। ਲਵਪ੍ਰੀਤ ਦੀ ਦਾਦੀ ਲਈ ਸਿਰਫ ਲਵਪ੍ਰੀਤ ਦੇ ਮਾਤਾ-ਪਿਤਾ ਹੀ ਮਾਇਨੇ ਰੱਖਦੇ ਸਨ ਤੇ ਲਵਪ੍ਰੀਤ ਦੇ ਮਾਤਾ-ਪਿਤਾ ਨੇ ਵੀ ਆਪਣੇ ਖਾਨਦਾਨ ਦੀ ਇਹੀ ਪਰੰਪਰਾ ਨਿਭਾਈ ਸੀ। ਬਚਪਨ ਤੋਂ ਹੀ ਲਵਪ੍ਰੀਤ ਨੂੰ ਮਾਂ-ਬਾਪ ਦਾ ਕੋਈ ਖਾਸ ਪਿਆਰ ਨਹੀਂ ਮਿਲਿਆ ਸੀ, ਨਾ ਹੀ ਉਹ ਸਹੂਲਤਾਂ ਜੋ ਉਸ ਦੇ ਭਰਾ ਨੂੰ ਮਿਲਦੀਆਂ ਸਨ। ਸਿਰਫ ਉਹਨੂੰ ਪਾਲ-ਪੋਸ ਰਹੇ ਸਨ ਇਹ ਸੋਚ ਕੇ ਕਿ ਇਸ ਨੇ ਤਾਂ ਦੂਜੇ ਘਰ ਹੀ ਜਾਣਾ ਹੈ, ਇਸ ਉੱਤੇ ਕਿਉਂ ਖਰਚਾ ਕਰੀਏ। ਜਦੋਂ ਲਵਪ੍ਰੀਤ ਦੀ ਭਾਬੀ ਆਈ ਸੀ ਤਾਂ ਲਵਪ੍ਰੀਤ ਨੂੰ ਲੱਗਿਆ ਸੀ ਕਿ ਭਾਬੀ ਉਸ ਦੀ ਸਹੇਲੀ ਵਾਂਗ ਰਹੇਗੀ, ਪਰ ਭਾਬੀ ਨੇ ਸਹੁਰਿਆਂ ਦਾ ਮਾਹੌਲ ਵੇਖ ਲਿਆ ਸੀ ਤੇ ਸਮਝ ਲਿਆ ਸੀ ਤੇ ਉਸ ਨੇ ਵੀ ਲਵਪ੍ਰੀਤ ਦੀ ਬੇਇੱਜ਼ਤੀ ਕਰਨੀ ਸ਼ੁਰੂ ਕਰ ਦਿੱਤੀ ਸੀ। ਉਸ ਨੂੰ ਪਤਾ ਲੱਗ ਗਿਆ ਸੀ ਕਿ ਇਸ ਘਰ ਵਿੱਚ ਲਵਪ੍ਰੀਤ ਦੀ ਕੋਈ ਕਦਰ ਨਹੀਂ ਹੈ ਤੇ ਸੱਸ ਸਹੁਰਾ ਸਿਰਫ ਆਪਣੇ ਪੁੱਤ ਨੂੰਹ ਦਾ ਹੀ ਸੋਚਣ ਵਾਲੇ ਹਨ। ਲਵਪ੍ਰੀਤ ਨੂੰ ਪੇਕਿਆਂ ਵਿੱਚ ਕਦੇ ਸੁੱਖ ਨਹੀਂ ਮਿਲਿਆ ਸੀ ਤੇ ਨਾ ਹੀ ਕੋਈ ਜਾਇਦਾਦ। ਬਹੁਤ ਘੱਟ ਖਰਚੇ ਵਿੱਚ ਉਸ ਦਾ ਵਿਆਹ ਕਰ ਦਿੱਤਾ ਗਿਆ ਸੀ। ਲਵਪ੍ਰੀਤ ਨੂੰ ਇੱਕ ਵਾਰ ਵੇਖ ਕੇ ਹੀ ਉਸ ਦੀ ਸੱਸ ਨੂੰ ਉਹ ਪਸੰਦ ਆ ਗਈ ਸੀ। ਕਿਸੇ ਵਿਆਹ ਵਿੱਚ ਉਸਨੇ ਲਵਪ੍ਰੀਤ ਨੂੰ ਵੇਖਿਆ ਸੀ ਤੇ ਰਿਸ਼ਤਾ ਭੇਜ ਦਿੱਤਾ ਸੀ। ਜਦੋਂ ਲਵਪ੍ਰੀਤ ਦੇ ਮਾਂ-ਬਾਪ ਨੇ ਵੇਖਿਆ ਕਿ ਆਪਣੇ ਆਪ ਲੜਕੇ ਵਾਲਿਆਂ ਨੇ ਰਿਸ਼ਤਾ ਭੇਜਿਆ ਹੈ ਤਾਂ ਉਹਨਾਂ ਨੇ ਸੋਚਿਆ ਕਿ ਹੁਣ ਤਾਂ ਲੜਕੇ ਵਾਲਿਆਂ ਨੂੰ ਲਵਪ੍ਰੀਤ ਪਸੰਦ ਆ ਗਈ ਹੈ, ਫਿਰ ਵਿਆਹ 'ਤੇ ਫਾਲਤੂ ਪੈਸੇ ਕਿਉਂ ਖਰਚੀਏ। ਉਹਨਾਂ ਨੇ ਸੋਚਿਆ ਚਲੋ ਸੁੰਦਰਤਾ ਕਿਸੇ ਕੰਮ ਆ ਗਈ ਤੇ ਬਹੁਤ ਘੱਟ ਖਰਚੇ ਵਿੱਚ ਉਸ ਦਾ ਵਿਆਹ ਕਰਕੇ ਸਹੁਰੇ ਭੇਜ ਦਿੱਤਾ।
ਲਵਪ੍ਰੀਤ ਦੀ ਸੱਸ ਨੂੰ ਤਾਂ ਸਿਰਫ ਲਵਪ੍ਰੀਤ ਚਾਹੀਦੀ ਸੀ ਤੇ ਨੂੰਹ ਵਜੋਂ ਉਹ ਵਿਦਾ ਹੋ ਕੇ ਸਹੁਰੇ ਘਰ ਆ ਗਈ ਸੀ। ਲਵਪ੍ਰੀਤ ਨੂੰ ਆਪਣੇ ਸਹੁਰਿਆਂ ਵਿੱਚ ਬਹੁਤ ਪਿਆਰ ਤੇ ਇੱਜ਼ਤ ਮਿਲੀ ਸੀ, ਪਰ ਲਵਪ੍ਰੀਤ ਨੇ ਅੱਜ ਤੱਕ ਸਹੁਰਿਆਂ ਵਿੱਚ ਕਦੇ ਨਹੀਂ ਦੱਸਿਆ ਸੀ ਕਿ ਪੇਕਿਆਂ ਵਿੱਚ ਉਸ ਨਾਲ ਕਿਹੋ ਜਿਹਾ ਸਲੂਕ ਹੁੰਦਾ ਹੈ ਤੇ ਉਸ ਦੀ ਉੱਥੇ ਕੋਈ ਕਦਰ ਨਹੀਂ। ਉਸ ਦੇ ਪੇਕਿਆਂ ਵਿੱਚ ਧੀਆਂ ਦੀ ਕੋਈ ਕੀਮਤ ਨਹੀਂ ਸੀ। ਜੇਕਰ ਉਹ ਆਪਣੇ ਸਹੁਰਿਆਂ ਵਿੱਚ ਬੈਠ ਕੇ ਆਪਣੇ ਪੇਕਿਆਂ ਦੀ ਬੁਰਾਈ ਕਰਦੀ ਤਾਂ ਸਹੁਰਿਆਂ ਵਿੱਚ ਵੀ ਉਸ ਦੀ ਕੋਈ ਇੱਜ਼ਤ ਨਾ ਰਹਿ ਜਾਂਦੀ ਅਤੇ ਫਿਰ ਉਸ ਦੀ ਜ਼ਿੰਦਗੀ ਖਰਾਬ ਹੋ ਜਾਂਦੀ। ਬਸ ਇਹੀ ਸੋਚ ਕੇ ਉਹ ਕਦੇ ਵੀ ਆਪਣੇ ਪੇਕਿਆਂ ਦੀਆਂ ਬੁਰਾਈਆਂ ਸਹੁਰਿਆਂ ਵਿੱਚ ਨਹੀਂ ਕਰਦੀ ਸੀ। ਲਵਪ੍ਰੀਤ ਦੇ ਸਹੁਰਿਆਂ ਦਾ ਮਾਹੌਲ ਬਹੁਤ ਹੀ ਵਧੀਆ ਸੀ। ਉਸ ਦੀ ਇੱਕ ਨਣਦ ਵੀ ਸੀ ਜੋ ਵਿਆਹੀ ਹੋਈ ਸੀ, ਪਰ ਲਵਪ੍ਰੀਤ ਦੇ ਸਹੁਰਿਆਂ ਵਿੱਚ ਅਜਿਹਾ ਕੁਝ ਵੀ ਨਹੀਂ ਸੀ ਕਿ ਪੁੱਤ ਅਤੇ ਧੀ ਵਿਚਕਾਰ ਕੋਈ ਭੇਦਭਾਵ ਹੋਵੇ। ਲਵਪ੍ਰੀਤ ਦੀ ਨਣਦ ਦਾ ਸਹੁਰਿਆਂ ਵਿੱਚ ਬਹੁਤ ਮਾਣ ਸੀ ਅਤੇ ਉਸ ਨੂੰ ਕਾਫੀ ਕੁਝ ਦੇ ਕੇ ਉਸ ਦੀ ਸੱਸ ਨੇ ਵਿਦਾ ਕੀਤਾ ਸੀ। ਜਦੋਂ ਵੀ ਉਸ ਦੀ ਨਣਦ ਪੇਕੇ ਆਉਂਦੀ ਤਾਂ ਲਵਪ੍ਰੀਤ ਦੇ ਸੱਸ ਸਹੁਰਾ ਉਸ ਨੂੰ ਵਿਦਾ ਕਰਦੇ ਸਮੇਂ ਬਹੁਤ ਕੁਝ ਦਿੰਦੇ ਸਨ। ਲਵਪ੍ਰੀਤ ਦੇ ਸਹੁਰਿਆਂ ਵਿੱਚ ਧੀਆਂ ਦਾ ਬਹੁਤ ਮਾਣ ਸੀ, ਜੋ ਉਸ ਦੇ ਪੇਕਿਆਂ ਵਿੱਚ ਬਿਲਕੁਲ ਵੀ ਨਹੀਂ ਸੀ। ਅੱਜ ਜਦੋਂ ਲਵਪ੍ਰੀਤ ਦੀ ਮਾਂ ਨੇ ਲਵਪ੍ਰੀਤ ਨੂੰ ਤਾਨਾ ਮਾਰਿਆ ਕਿ ਉਹ ਆਪਣੀ ਭਾਬੀ ਦੇ ਗਹਿਣਿਆਂ ਨੂੰ ਵੇਖ ਕੇ ਜਲ ਰਹੀ ਹੈ, ਤਾਂ ਲਵਪ੍ਰੀਤ ਦੀਆਂ ਅੱਖਾਂ ਵਿੱਚੋਂ ਹੰਝੂ ਛਲਕ ਪਏ ਕਿ ਕਿਹੋ ਜਿਹੀ ਮਾਂ ਹੈ ਉਸ ਦੀ। ਮਾਂ-ਬਾਪ ਅਤੇ ਭਰਾ ਦੇ ਮਾਮਲੇ ਵਿੱਚ ਉਹ ਕਿੰਨੀ ਬਦਨਸੀਬ ਹੈ। ਇਸੇ ਵੇਲੇ ਲਵਪ੍ਰੀਤ ਦਾ ਫੋਨ ਵੱਜਿਆ। ਉਸ ਦੀ ਸੱਸ ਦਾ ਫੋਨ ਸੀ। ਉਸਨੇ ਕਿਹਾ, ਪੁੱਤ, ਜੇ ਰੱਖੜੀ ਬੰਨ੍ਹ ਲਈ ਹੋਵੇ ਤਾਂ ਜਲਦੀ ਆ ਜਾ, ਤੇਰੀ ਨਣਦ ਤੇਰਾ ਇੰਤਜ਼ਾਰ ਕਰ ਰਹੀ ਹੈ। ਇੱਥੇ ਵੀ ਤਾਂ ਰੱਖੜੀ ਬੰਨ੍ਹਵਾਉਣੀ ਹੈ ਨਾ। ਲਵਪ੍ਰੀਤ ਨੇ ਕਿਹਾ, ਹਾਂ ਮੰਮੀ ਜੀ, ਮੈਂ ਬਸ ਤੁਰੰਤ ਆ ਰਹੀ ਹਾਂ, ਇੱਥੇ ਰੱਖੜੀ ਬੰਨ੍ਹ ਲਈ ਹੈ, ਕਹਿ ਕੇ ਲਵਪ੍ਰੀਤ ਜਾਣ ਲੱਗੀ। ਵਿਆਹ ਤੋਂ ਬਾਅਦ ਉਹ ਪਹਿਲੀ ਵਾਰੀ ਪੇਕੇ ਆਈ ਸੀ, ਪਰ ਪੇਕਿਆਂ ਨੇ ਉਸਦਾ ਕੋਈ ਮਾਣ ਸਨਮਾਨ ਨਹੀਂ ਕੀਤਾ। ਜਾਣ ਵੇਲੇ ਮਾਂ ਨੇ ਸਿਰਫ 500 ਰੁਪਏ ਦਾ ਸ਼ਗਨ ਵਾਲਾ ਲਿਫਾਫਾ ਦੇ ਦਿੱਤਾ ਅਤੇ ਭਰਾ ਨੇ ਵੀ ਸਿਰਫ 500 ਰੁਪਏ ਦਿੱਤੇ। ਉਹਨਾਂ ਦੇ ਹਿਸਾਬ ਨਾਲ ਤਾਂ ਧੀਆਂ ਸਿਰਫ ਲੈਣ ਲਈ ਹੀ ਪੈਦਾ ਹੁੰਦੀਆਂ ਹਨ, ਉਹਨਾਂ ਨੂੰ ਕਿੰਨਾ ਦੇਣਾ। ਲਵਪ੍ਰੀਤ ਨੇ ਕਿਹਾ, ਮਾਂ, ਮੈਂ ਜਾ ਰਹੀ ਹਾਂ, ਘਰ ਵਾਲੇ ਮੇਰਾ ਇੰਤਜ਼ਾਰ ਕਰ ਰਹੇ ਹਨ। ਲਵਪ੍ਰੀਤ ਚਲੀ ਗਈ। ਉਸ ਦਾ ਭਰਾ ਭਾਬੀ ਉਸ ਨੂੰ ਬਾਹਰ ਛੱਡਣ ਵੀ ਨਹੀਂ ਆਏ। ਇੰਨਾ ਘਮੰਡ ਸੀ ਉਹਨਾਂ ਨੂੰ। ਅੱਜ ਲਵਪ੍ਰੀਤ ਨੂੰ ਬਹੁਤ ਅਪਮਾਨ ਮਹਿਸੂਸ ਹੋ ਰਿਹਾ ਸੀ। ਵਿਆਹ ਤੋਂ ਪਹਿਲਾਂ ਜੋ ਕੁਝ ਵੀ ਹੁੰਦਾ ਸੀ ਉਹ ਤਾਂ ਉਹ ਬਰਦਾਸ਼ਤ ਕਰ ਲੈਂਦੀ ਸੀ, ਪਰ ਹੁਣ ਉਹ ਵਿਆਹੀ ਹੋਈ ਸੀ ਅਤੇ ਇਹ ਬੇਇੱਜ਼ਤੀ ਹੁਣ ਉਸ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀ। ਉਸ ਨੂੰ ਲੱਗਿਆ ਸੀ ਕਿ ਹੁਣ ਜਦੋਂ ਉਹ ਵਿਆਹੀ ਗਈ ਹੈ ਤਾਂ ਸ਼ਾਇਦ ਜਦੋਂ ਪੇਕੇ ਆਵੇਗੀ ਤਾਂ ਮਾਹੌਲ ਬਦਲਿਆ ਹੋਇਆ ਹੋਵੇਗਾ, ਪਰ ਅਜਿਹਾ ਕੁਝ ਵੀ ਨਹੀਂ ਸੀ। ਅੱਜ ਲਵਪ੍ਰੀਤ ਨੂੰ ਬਹੁਤ ਜ਼ਿਆਦਾ ਬੇਇੱਜ਼ਤੀ ਮਹਿਸੂਸ ਹੋ ਰਹੀ ਸੀ, ਜੋ ਉਸ ਦੇ ਚਿਹਰੇ 'ਤੇ ਸਾਫ਼ ਦਿਸ ਰਹੀ ਸੀ। ਲਵਪ੍ਰੀਤ ਸਹੁਰੇ ਪਹੁੰਚ ਚੁੱਕੀ ਸੀ, ਪਰ ਉਸ ਦਾ ਚਿਹਰਾ ਵੇਖ ਕੇ ਸਹੁਰਿਆਂ ਨੂੰ ਸਮਝ ਆ ਗਿਆ ਸੀ ਕਿ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ। ਉਸ ਦੇ ਪਤੀ ਅਤੇ ਸੱਸ ਨੇ ਲਵਪ੍ਰੀਤ ਤੋਂ ਪੁੱਛਿਆ ਕਿ ਕੁਝ ਹੋਇਆ ਹੈ, ਤਾਂ ਲਵਪ੍ਰੀਤ ਨੇ ਕਿਹਾ, ਨਹੀਂ, ਕੁਝ ਵੀ ਨਹੀਂ। ਫਿਰ ਉਹ ਰੱਖੜੀ ਬਣਵਾਉਣ ਲਈ ਆਪਣੇ ਪਤੀ ਨਾਲ ਬੈਠ ਗਈ। ਲਵਪ੍ਰੀਤ ਦੀ ਨਣਦ ਨੇ ਲਵਪ੍ਰੀਤ ਅਤੇ ਆਪਣੇ ਭਰਾ ਨੂੰ ਰੱਖੜੀ ਬੰਨ੍ਹੀ ਤਾਂ ਲਵਪ੍ਰੀਤ ਦੇ ਪਤੀ ਨੇ ਤੁਰੰਤ ਹੀ ਆਪਣੀ ਜੇਬ ਵਿੱਚੋਂ 2000 ਰੁਪਏ ਕੱਢ ਕੇ ਨਣਦ ਨੂੰ ਦੇ ਦਿੱਤੇ।
ਇਹ ਵੇਖ ਕੇ ਲਵਪ੍ਰੀਤ ਹੈਰਾਨ ਰਹਿ ਗਈ। ਉਸ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਕੋਈ ਘਰ ਦੀਆਂ ਧੀਆਂ ਲਈ ਇੰਨਾ ਵੀ ਕਰ ਸਕਦਾ ਹੈ। ਤਾਂ ਉਦੋਂ ਹੀ ਲਵਪ੍ਰੀਤ ਦੀ ਸੱਸ ਇੱਕ ਗਹਿਣਿਆਂ ਦਾ ਡੱਬਾ ਲੈ ਕੇ ਆਈ ਅਤੇ ਲਵਪ੍ਰੀਤ ਦੇ ਹੱਥ ਵਿੱਚ ਦੇ ਕੇ ਕਹਿਣ ਲੱਗੀ, ਇਹ ਆਪਣੀ ਨਣਦ ਨੂੰ ਦੇ ਦੇ। ਲਵਪ੍ਰੀਤ ਨੇ ਖੋਲ੍ਹ ਕੇ ਵੇਖਿਆ ਤਾਂ ਉਸ ਵਿੱਚ ਸੋਨੇ ਦੀ ਇੱਕ ਚੇਨ ਸੀ। ਲਵਪ੍ਰੀਤ ਨੇ ਉਹ ਆਪਣੀ ਨਣਦ ਨੂੰ ਦੇ ਦਿੱਤੀ। ਨਣਦ ਬਹੁਤ ਖੁਸ਼ ਹੋ ਗਈ ਅਤੇ ਕਹਿਣ ਲੱਗੀ, ਵਾਹ, ਰੱਖੜੀ ਤੇ ਤਾਂ ਮੌਜਾਂ ਹੋ ਜਾਂਦੀਆਂ ਹਨ, ਤੇ ਸਾਰੇ ਪਰਿਵਾਰ ਵਾਲੇ ਹੱਸ ਪਏ। ਲਵਪ੍ਰੀਤ ਦੇ ਸਹੁਰਿਆਂ ਦਾ ਮਾਹੌਲ ਪੇਕਿਆਂ ਤੋਂ ਬਿਲਕੁਲ ਵੱਖਰਾ ਸੀ। ਉਸ ਦੀ ਨਣਦ ਨੂੰ ਕਾਫੀ ਕੁਝ ਦੇ ਕੇ ਲਵਪ੍ਰੀਤ ਦੇ ਸਹੁਰਿਆਂ ਨੇ ਵਿਦਾ ਕੀਤਾ ਸੀ ਅਤੇ ਅੱਜ ਵੀ ਜਦੋਂ ਉਹ ਆਉਂਦੀ, ਉਸ ਦਾ ਬਹੁਤ ਮਾਣ ਕੀਤਾ ਜਾਂਦਾ ਸੀ। ਇਹ ਸਭ ਵੇਖ ਕੇ ਲਵਪ੍ਰੀਤ ਨੂੰ ਚੰਗਾ ਲੱਗਦਾ ਸੀ। ਲੱਗਦਾ ਸੀ ਕਿ ਚਲੋ ਘੱਟੋ ਘੱਟ ਕਿਸੇ ਘਰ ਦੀ ਧੀ ਤਾਂ ਸੁਖੀ ਹੈ। ਪਰ ਅੱਜ ਲਵਪ੍ਰੀਤ ਦੇ ਚਿਹਰੇ ਤੇ ਕੋਈ ਚਮਕ ਨਹੀਂ ਸੀ। ਉਹ ਲੱਖ ਚਾਹੁੰਦੀ ਸੀ ਕਿ ਆਪਣਾ ਦੁੱਖ ਲੁਕੋ ਸਕੇ, ਪਰ ਚਿਹਰੇ ਤੇ ਉਹ ਦੁੱਖ ਝਲਕ ਹੀ ਰਿਹਾ ਸੀ। ਲਵਪ੍ਰੀਤ ਰਸੋਈ ਵਿੱਚ ਪਕੌੜੇ ਤਲ ਰਹੀ ਸੀ ਤਾਂ ਉਦੋਂ ਲਵਪ੍ਰੀਤ ਦੀ ਸੱਸ ਪਿੱਛੇ ਆਈ ਅਤੇ ਕਹਿਣ ਲੱਗੀ, ਲਵਪ੍ਰੀਤ ਪੁੱਤ, ਦੱਸ ਦੇ ਤੇਰੇ ਦਿਲ ਵਿੱਚ ਕੀ ਹੈ? ਲਵਪ੍ਰੀਤ ਨੇ ਕਿਹਾ, ਨਹੀਂ ਮੰਮੀ ਜੀ, ਕੁਝ ਵੀ ਨਹੀਂ, ਬਸ ਐਵੇਂ ਹੀ। ਤਾਂ ਸੱਸ ਨੇ ਕਿਹਾ, ਹਾਂ, ਵਿਆਹ ਤੋਂ ਬਾਅਦ ਪਹਿਲੀ ਵਾਰ ਪੇਕੇ ਗਈ ਸੀ ਨਾ ਤੇ ਫੌਰਨ ਵਾਪਸ ਆਉਣਾ ਪਿਆ, ਇਸ ਕਰਕੇ ਹੀ ਚਿਹਰਾ ਉਦਾਸ ਹੋਇਆ ਹੋਵੇਗਾ। ਲਵਪ੍ਰੀਤ ਨੇ ਕਿਹਾ, ਹਾਂ ਮੰਮੀ ਜੀ, ਇਹੀ ਗੱਲ ਹੈ, ਅਤੇ ਉਸਨੇ ਅੰਦਰੋਂ ਸ਼ੁਕਰ ਮਨਾਇਆ ਕਿ ਚੰਗਾ ਹੋਇਆ ਉਸ ਦੇ ਮੂੰਹੋਂ ਗੱਲਾਂ ਨਹੀਂ ਨਿਕਲੀਆਂ। ਤਾਂ ਉਦੋਂ ਹੀ ਲਵਪ੍ਰੀਤ ਦੀ ਨਣਦ ਰਸੋਈ ਵਿੱਚ ਆ ਗਈ ਅਤੇ ਕਹਿਣ ਲੱਗੀ, ਭਾਬੀ, ਹੁਣ ਮੈਨੂੰ ਵੀ ਦਿਖਾਓ ਤੁਹਾਡੇ ਭਰਾ ਨੇ ਕੀ ਦਿੱਤਾ। ਤੁਹਾਡੀ ਤਾਂ ਵਿਆਹ ਤੋਂ ਬਾਅਦ ਪਹਿਲੀ ਰੱਖੜੀ ਹੈ, ਤੁਹਾਨੂੰ ਤਾਂ ਬਹੁਤ ਕੁਝ ਮਿਲਿਆ ਹੋਵੇਗਾ, ਮੈਨੂੰ ਵੀ ਵੇਖਣਾ ਹੈ, ਜਲਦੀ ਜਲਦੀ ਦਿਖਾਓ। ਲਵਪ੍ਰੀਤ ਦੀ ਸੱਸ ਨੇ ਕਿਹਾ, ਜਾ ਬਹੂ, ਇਸ ਨੂੰ ਵੀ ਦਿਖਾ ਦੇ ਕਿ ਤੈਨੂੰ ਕੀ ਮਿਲਿਆ ਹੈ, ਇਹ ਤਾਂ ਨਹੀਂ ਮੰਨਣ ਵਾਲੀ। ਲਵਪ੍ਰੀਤ ਦੇ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਉਹ ਕੀ ਆਖੇ। ਉਹ ਚੁੱਪਚਾਪ ਆਪਣੇ ਕਮਰੇ ਵਿੱਚ ਚਲੀ ਗਈ। ਪਿੱਛੇ ਪਿੱਛੇ ਉਸ ਦੀ ਸੱਸ ਤੇ ਨਣਦ ਵੀ ਆ ਗਈਆਂ, ਇਹ ਦੇਖਣ ਲਈ ਕਿ ਰੱਖੜੀ ਤੇ ਲਵਪ੍ਰੀਤ ਨੂੰ ਕੀ ਕੀ ਮਿਲਿਆ ਹੈ। ਲਵਪ੍ਰੀਤ ਦਾ ਪਤੀ ਪਹਿਲਾਂ ਹੀ ਕਮਰੇ ਵਿੱਚ ਸੀ। ਲਵਪ੍ਰੀਤ ਦੀ ਨਣਦ ਨੇ ਕਿਹਾ, ਭਾਬੀ, ਖੜੀ ਕਿਉਂ ਹੈ, ਜਲਦੀ ਦਿਖਾਓ ਨਾ, ਮੇਰੇ ਤੋਂ ਤਾਂ ਰੁਕਿਆ ਵੀ ਨਹੀਂ ਜਾ ਰਿਹਾ। ਲਵਪ੍ਰੀਤ ਫਿਰ ਵੀ ਚੁੱਪਚਾਪ ਖੜੀ ਸੀ। ਤਾਂ ਲਵਪ੍ਰੀਤ ਨੇ ਪਤੀ ਨੇ ਕਿਹਾ, ਓਏ ਲਵਪ੍ਰੀਤ, ਇਹ ਜੋ ਕਹਿ ਰਹੀ ਹੈ ਉਹ ਦਿਖਾ ਦਿਓ ਨਾ, ਇੱਥੇ ਚੁੱਪਚਾਪ ਖੜੀ ਕਿਉਂ ਹੈ, ਉੱਪਰੋਂ ਤੇਰਾ ਚਿਹਰਾ ਵੀ ਉਤਰਿਆ ਹੋਇਆ ਹੈ। ਹੁਣ ਲਵਪ੍ਰੀਤ ਤੋਂ ਬਰਦਾਸ਼ਤ ਨਹੀਂ ਹੋਇਆ ਤੇ ਉਹ ਜ਼ੋਰ-ਜ਼ੋਰ ਨਾਲ ਰੋਣ ਲੱਗ ਪਈ। ਉਸਨੇ ਆਪਣੇ ਪਰਸ ਵਿੱਚੋਂ 500 ਦਾ ਨੋਟ ਕੱਢ ਕੇ ਦਿਖਾ ਦਿੱਤਾ ਕਿ ਇਹੀ ਮਿਲਿਆ ਹੈ ਮੈਨੂੰ ਪੇਕਿਆਂ ਤੋਂ ਰੱਖੜੀ ਤੇ, ਅਤੇ ਫਿਰ ਜ਼ੋਰ-ਜ਼ੋਰ ਨਾਲ ਰੋਣ ਲੱਗ ਪਈ। ਲਵਪ੍ਰੀਤ ਦੇ ਸਹੁਰੇ ਪਰਿਵਾਰ ਵਾਲੇ ਘਬਰਾ ਗਏ ਕਿ ਲਵਪ੍ਰੀਤ ਇਸ ਤਰ੍ਹਾਂ ਰੋ ਕਿਉਂ ਰਹੀ ਹੈ। ਉਹਨਾਂ ਨੂੰ ਲੱਗਾ ਸ਼ਾਇਦ ਲਵਪ੍ਰੀਤ ਨੂੰ 500 ਰੁਪਏ ਮਿਲਣ ਦੀ ਵਜ੍ਹਾ ਨਾਲ ਬੁਰਾ ਲੱਗਿਆ ਹੈ। ਤਾਂ ਲਵਪ੍ਰੀਤ ਦੀ ਸੱਸ ਨੇ ਸਮਝਾਇਆ, ਧੀਏ ਕੀ ਹੋਇਆ, ਹੋ ਸਕਦਾ ਹੈ ਇਸ ਵੇਲੇ ਤੇਰੇ ਭਰਾ ਦਾ ਬਜਟ ਨਾ ਹੋਵੇ, ਇਸ ਲਈ ਉਸਨੇ 500 ਰੁਪਏ ਦਿੱਤੇ ਹੋਣ, ਇਸ ਵਿੱਚ ਰੋਣ ਵਾਲੀ ਕੀ ਗੱਲ ਹੈ, ਅਸੀਂ ਤਾਂ ਐਵੇਂ ਮਜ਼ਾਕ ਵਿੱਚ ਦੇਖਣ ਦੀ ਗੱਲ ਕਹੀ ਸੀ, ਤੂੰ ਤਾਂ ਦਿਲ ਤੇ ਹੀ ਲੈ ਲਈ, ਕੋਈ ਗੱਲ ਨਹੀਂ, ਅਗਲੀ ਰੱਖੜੀ ਤੇ ਦੇ ਦੇਵੇਗਾ, ਭਰਾ ਤਾਂ ਆਪਣੀਆਂ ਭੈਣਾਂ ਨੂੰ ਦਿੰਦੇ ਹੀ ਹਨ।
ਲਵਪ੍ਰੀਤ ਨੇ ਕਿਹਾ, ਨਹੀਂ ਮੰਮੀ, ਅਜਿਹਾ ਕੁਝ ਨਹੀਂ ਹੈ। ਮੇਰੇ ਪੇਕਿਆਂ ਤੋਂ ਮੈਨੂੰ ਕਦੇ ਕੁਝ ਨਹੀਂ ਮਿਲਣਾ। ਮੇਰੇ ਪੇਕਿਆਂ ਵਾਲੇ ਤੁਹਾਡੇ ਵਾਂਗ ਨਹੀਂ ਹਨ, ਉਹ ਬਹੁਤ ਛੋਟੀ ਸੋਚ ਦੇ ਲੋਕ ਹਨ। ਲਵਪ੍ਰੀਤ ਪੁੱਤ, ਇਹ ਆਪਣੇ ਪੇਕਿਆਂ ਬਾਰੇ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਲਵਪ੍ਰੀਤ ਨੇ ਕਿਹਾ, ਮੈਂ ਜੋ ਵੀ ਕਹਿ ਰਹੀ ਹਾਂ ਬਿਲਕੁਲ ਸਹੀ ਕਹਿ ਰਹੀ ਹਾਂ। ਅਤੇ ਲਵਪ੍ਰੀਤ ਨੇ ਬਚਪਨ ਤੋਂ ਲੈ ਕੇ ਅੱਜ ਤੱਕ ਦੀ ਸਾਰੀ ਗੱਲ ਆਪਣੇ ਸਹੁਰੇ ਪਰਿਵਾਰ ਵਾਲਿਆਂ ਨੂੰ ਦੱਸ ਦਿੱਤੀ ਅਤੇ ਕਿਹਾ, ਮੈਂ ਇਸ ਲਈ ਇਹ ਸਾਰੀਆਂ ਗੱਲਾਂ ਨਹੀਂ ਕਹਿੰਦੀ ਸੀ ਕਿਉਂਕਿ ਮੈਨੂੰ ਲੱਗਦਾ ਸੀ ਕਿ ਆਪਣੇ ਪੇਕਿਆਂ ਦੀ ਬੁਰਾਈ ਕਰਕੇ ਮੈਂ ਸਹੁਰਿਆਂ ਦੀ ਵੀ ਨਹੀਂ ਰਹੂੰਗੀ ਅਤੇ ਮੈਨੂੰ ਇੱਥੋਂ ਵੀ ਪਿਆਰ ਸਤਿਕਾਰ ਮਿਲਣਾ ਬੰਦ ਹੋ ਜਾਵੇਗਾ। ਪਰ ਹੁਣ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਇਸ ਲਈ ਅੱਜ ਮੈਂ ਸਾਰੀ ਸੱਚਾਈ ਦੱਸ ਦਿੱਤੀ। ਨਾਲ ਹੀ ਲਵਪ੍ਰੀਤ ਨੇ ਇਹ ਗੱਲ ਵੀ ਦੱਸੀ ਕਿ ਉਸ ਦੀ ਮਾਂ ਨੇ ਉਸ ਨੂੰ ਕਿਵੇਂ ਤਾਨਾ ਮਾਰਿਆ ਕਿ ਉਹ ਆਪਣੀ ਭਾਬੀ ਦੇ ਗਹਿਣੇ ਦੇਖ ਕੇ ਜਲ ਰਹੀ ਹੈ। ਲਵਪ੍ਰੀਤ ਦੀ ਸੱਸ ਨੇ ਜਦੋਂ ਇਹ ਸੁਣਿਆ ਕਿ ਉਸ ਦੀ ਮਾਂ ਨੇ ਉਸ ਦੀ ਨੂੰਹ ਨੂੰ ਇਹ ਤਾਨਾ ਮਾਰਿਆ ਕਿ ਉਹ ਆਪਣੀ ਭਾਬੀ ਦੇ ਗਹਿਣੇ ਦੇਖ ਕੇ ਜਲ ਰਹੀ ਹੈ, ਤਾਂ ਲਵਪ੍ਰੀਤ ਦੀ ਸੱਸ ਦੇ ਤਨ ਬਦਨ ਵਿੱਚ ਅੱਗ ਲੱਗ ਗਈ। ਲਵਪ੍ਰੀਤ ਦੀ ਸੱਸ ਨੇ ਕਿਹਾ, ਤੇਰੀ ਮਾਂ ਦੀ ਹਿੰਮਤ ਕਿਵੇਂ ਹੋਈ ਤੈਨੂੰ ਇਸ ਤਰ੍ਹਾਂ ਤਾਨਾ ਮਾਰਨ ਦੀ? ਤੂੰ ਪਲਟ ਕੇ ਜਵਾਬ ਕਿਉਂ ਨਹੀਂ ਦਿੱਤਾ? ਲਵਪ੍ਰੀਤ ਨੇ ਕਿਹਾ, ਮੈਂ ਕੀ ਕਹਿੰਦੀ ਮੰਮੀ ਜੀ, ਉਹ ਮੈਨੂੰ ਚਾਰ ਗੱਲਾਂ ਹੋਰ ਸੁਣਾ ਦਿੰਦੇ। ਲਵਪ੍ਰੀਤ ਦੀ ਸੱਸ ਨੇ ਕਿਹਾ, ਜੇ ਮੈਨੂੰ ਪਤਾ ਹੁੰਦਾ ਕਿ ਸਿਰ ਤੋਂ ਪੈਰ ਤੱਕ ਗਹਿਣੇ ਪਾ ਕੇ ਹੀ ਨੂੰਹ ਤੇ ਪਿਆਰ ਜਤਾਇਆ ਜਾਂਦਾ ਹੈ, ਤਾਂ ਮੈਂ ਵੀ ਤੈਨੂੰ ਤੇਰੀ ਭਾਬੀ ਤੋਂ ਦੁੱਗਣੇ ਗਹਿਣੇ ਪਹਿਨਾ ਦਿੱਤੇ ਹੁੰਦੇ, ਪਰ ਮੈਨੂੰ ਤਾਂ ਲੱਗਿਆ ਕਿ ਅੱਜ ਕੱਲ੍ਹ ਇਹ ਸਭ ਫੈਸ਼ਨ ਵਿੱਚ ਨਹੀਂ ਹੈ, ਇਸ ਲਈ ਤੈਨੂੰ ਸਿਰਫ ਇੱਕ ਸਾਦੀ ਚੇਨ ਤੇ ਝੁਮਕਿਆਂ ਵਿੱਚ ਹੀ ਭੇਜ ਦਿੱਤਾ। ਲਵਪ੍ਰੀਤ ਨੂੰ ਉਮੀਦ ਨਹੀਂ ਸੀ ਕਿ ਉਸਦੇ ਸਹੁਰੇ ਪਰਿਵਾਰ ਵਾਲੇ ਇਸ ਤਰ੍ਹਾਂ ਉਸ ਦਾ ਸਾਥ ਦੇਣਗੇ। ਉਹ ਆਪਣੀ ਸੱਸ ਦੇ ਗਲੇ ਲੱਗ ਕੇ ਰੋਣ ਲੱਗ ਪਈ। ਲਵਪ੍ਰੀਤ ਦੀ ਨਣਦ ਨੇ ਕਿਹਾ, ਭਾਬੀ ਤੁਸੀਂ ਰੋਵੋ ਨਾ, ਤੁਹਾਡੇ ਪੇਕਿਆਂ ਵਾਲਿਆਂ ਨੂੰ ਜਵਾਬ ਦਿੱਤਾ ਜਾਵੇਗਾ। ਉਹਨਾਂ ਨੂੰ ਵੀ ਤਾਂ ਪਤਾ ਲੱਗੇ ਕਿ ਉਹਨਾਂ ਦੀ ਧੀ ਉਹਨਾਂ ਦੀ ਨੂੰਹ ਨਾਲੋਂ ਵੱਧ ਭਾਗਾਂ ਵਾਲੀ ਹੈ, ਉਹਨਾਂ ਦੀ ਨੂੰਹ ਨਾਲੋਂ ਵੱਡੇ ਘਰ ਵਿੱਚ ਵਿਆਹੀ ਗਈ ਹੈ। ਅਜੇ ਉਹਨਾਂ ਨੂੰ ਪਤਾ ਹੀ ਕੀ ਹੈ ਕਿ ਸਾਡੇ ਘਰ ਵਿੱਚ ਕੀ ਹੈ ਤੇ ਕੀ ਨਹੀਂ। ਉਹਨਾਂ ਨੇ ਤਾਂ ਸਿਰਫ ਓਨਾ ਹੀ ਦੇਖਿਆ ਹੈ ਜਿੰਨਾ ਉਹਨਾਂ ਨੂੰ ਦਿਖਾਇਆ ਗਿਆ ਹੈ। ਤਾਂ ਉਦੋਂ ਹੀ ਲਵਪ੍ਰੀਤ ਦੀ ਸੱਸ ਕਹਿਣ ਲੱਗੀ, ਹਾਂ ਲਵਪ੍ਰੀਤ ਪੁੱਤ, ਤੇਰੀ ਨਣਦ ਸਹੀ ਕਹਿ ਰਹੀ ਹੈ। ਪਰਮਾਤਮਾ ਦੀ ਮਿਹਰ ਨਾਲ ਸਾਡੇ ਕੋਲ ਪੈਸੇ ਦੌਲਤ ਦੀ ਘਾਟ ਨਹੀਂ ਹੈ, ਪਰ ਅਸੀਂ ਕਦੇ ਉਸ ਦਾ ਦਿਖਾਵਾ ਨਹੀਂ ਕਰਦੇ। ਲਵਪ੍ਰੀਤ ਦਾ ਸਹੁਰਾ ਵੀ ਉਦੋਂ ਤੱਕ ਕਮਰੇ ਵਿੱਚ ਆ ਗਿਆ ਸੀ। ਉਹਨਾਂ ਨੇ ਕਿਹਾ, ਹਾਂ ਪੁੱਤ ਲਵਪ੍ਰੀਤ, ਪਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਸਭ ਕੁਝ ਹੈ ਜੋ ਕਿ ਮੈਂ ਖੁਦ ਕਮਾਇਆ ਹੈ। ਇਸ ਦੇ ਨਾਲ ਹੀ ਨਾਲ ਪੁਸ਼ਤੈਨੀ ਜ਼ਮੀਨ ਜਾਇਦਾਦ ਵੀ ਮੇਰੇ ਕੋਲ ਬਹੁਤ ਹੈ, ਪਰ ਸਾਡਾ ਮੰਨਣਾ ਹੈ ਕਿ ਦਿਖਾਵਾ ਕਰਨ ਨਾਲ ਕੋਈ ਫਾਇਦਾ ਨਹੀਂ ਹੁੰਦਾ। ਪਰ ਜਦੋਂ ਤੇਰੇ ਪੇਕਿਆਂ ਵਾਲੇ ਹੀ ਅਜਿਹੇ ਨਿਰਦਈ ਹੋ ਸਕਦੇ ਹਨ ਤੇ ਸਾਡੇ ਘਰ ਦੀ ਨੂੰਹ ਨੂੰ ਅਜਿਹੀ ਗੱਲ ਕਹਿ ਸਕਦੇ ਹਨ, ਤਾਂ ਉਹਨਾਂ ਨੂੰ ਜਵਾਬ ਦੇਣਾ ਬਣਦਾ ਹੈ। ਅਤੇ ਉਹਨਾਂ ਨੇ ਲਵਪ੍ਰੀਤ ਦੀ ਸੱਸ ਨੂੰ ਕਿਹਾ, ਮੇਰੀ ਨੂੰਹ ਲਈ ਇੱਕ ਤੋਂ ਇੱਕ ਭਾਰੀ ਗਹਿਣੇ ਬਣਵਾਓ, ਜਾਂ ਜੇ ਪਹਿਲਾਂ ਤੋਂ ਹਨ ਤਾਂ ਕੱਢੋ, ਅਜਿਹੇ ਗਹਿਣੇ ਹੋਣੇ ਚਾਹੀਦੇ ਹਨ ਕਿ ਦੁਨੀਆ ਵੇਖਦੀ ਰਹਿ ਜਾਵੇ। ਲਵਪ੍ਰੀਤ ਦੀ ਸੱਸ ਨੇ ਕਿਹਾ, ਜੀ ਬਿਲਕੁਲ। ਲਵਪ੍ਰੀਤ ਨੇ ਆਪਣੀ ਸੱਸ ਤੋਂ ਪੁੱਛਿਆ ਕਿ ਮੰਮੀ ਜੀ, ਤੁਸੀਂ ਕੀ ਕਰਨ ਵਾਲੇ ਹੋ? ਤਾਂ ਲਵਪ੍ਰੀਤ ਦੀ ਨਣਦ ਨੇ ਕਿਹਾ, ਨਵੰਬਰ ਵਿੱਚ ਤੁਹਾਡੀ ਵਿਆਹ ਦੀ ਪਹਿਲੀ ਸਾਲਗਿਰਾਹ ਹੈ ਅਤੇ ਅਸੀਂ ਉਸ ਨੂੰ ਵਧੀਆ ਤਰੀਕੇ ਨਾਲ ਮਨਾਉਣਾ ਚਾਹੁੰਦੇ ਹਾਂ, ਪਰ ਹੁਣ ਤੁਹਾਡੇ ਪੇਕਿਆਂ ਦਾ ਹਾਲ ਦੇਖ ਕੇ ਉਸ ਨੂੰ ਸਿਰਫ ਵਧੀਆ ਹੀ ਨਹੀਂ, ਸਹੀ ਅੰਦਾਜ਼ ਵਿੱਚ ਮਨਾਵਾਂਗੇ। ਅਜਿਹੀ ਪਾਰਟੀ ਕਰਾਂਗੇ ਕਿ ਪੂਰਾ ਸ਼ਹਿਰ ਵੇਖਦਾ ਰਹਿ ਜਾਵੇਗਾ। ਦਿਖਾਉਣਾ ਤਾਂ ਸਿਰਫ ਤੁਹਾਡੇ ਪੇਕਿਆਂ ਨੂੰ ਹੈ, ਪਰ ਕਰਨਾ ਤਾਂ ਪਵੇਗਾ ਹੀ। ਆਖਿਰ ਤੁਹਾਡੀ ਮਾਂ ਨੂੰ ਜਵਾਬ ਜੋ ਦੇਣਾ ਹੈ, ਜਿਸ ਨੇ ਸਾਡੀ ਫੁੱਲਾਂ ਵਰਗੀ ਭਾਬੀ ਨੂੰ ਰਵਾਇਆ। ਵਿਆਹ ਤੋਂ ਪਹਿਲਾਂ ਉਹਨਾਂ ਨੇ ਜੋ ਕੀਤਾ ਸੀ ਸੋ ਕੀਤਾ, ਪਰ ਹੁਣ ਉਹਨਾਂ ਦੀ ਹਿੰਮਤ ਨਹੀਂ ਕਿ ਸਾਡੀ ਭਾਬੀ ਨੂੰ ਕੁਝ ਬੋਲਣ। ਇਹ ਕਹਿ ਕੇ ਲਵਪ੍ਰੀਤ ਦੀ ਨਣਦ ਇੱਕ ਜ਼ੋਰਦਾਰ ਠਹਾਕਾ ਲਾ ਕੇ ਸੱਸ ਸਹੁਰਾ ਤੇ ਨਣਦ ਕਮਰੇ ਤੋਂ ਬਾਹਰ ਚਲੇ ਗਏ। ਲਵਪ੍ਰੀਤ ਦੇ ਪਤੀ ਨੇ ਕਿਹਾ, ਇੰਨਾ ਕੁਝ ਤੇਰੇ ਦਿਲ ਵਿੱਚ ਸੀ ਅਤੇ ਤੂੰ ਅੱਜ ਤੱਕ ਮੈਨੂੰ ਵੀ ਨਹੀਂ ਦੱਸਿਆ। ਲਵਪ੍ਰੀਤ ਨੇ ਕਿਹਾ, ਮੈਨੂੰ ਡਰ ਲੱਗਦਾ ਸੀ ਕਿ ਕਿਤੇ ਮੈਂ ਸਹੁਰਿਆਂ ਵਿੱਚ ਵੀ ਸਭ ਲਈ ਬੋਝ ਨਾ ਬਣ ਜਾਵਾਂ। ਮੈਨੂੰ ਜੇ ਪਤਾ ਹੁੰਦਾ ਕਿ ਤੁਸੀਂ ਸਭ ਇੰਨੇ ਚੰਗੇ ਹੋ ਤਾਂ ਕੀ ਮੈਂ ਨਾ ਦੱਸਦੀ? ਲਵਪ੍ਰੀਤ ਦੇ ਪਤੀ ਨੇ ਕਿਹਾ, ਬਹੁਤ ਗਲਤ ਕੀਤਾ ਤੇਰੀ ਮਾਂ ਨੇ। ਅੱਜ ਤੇਰੇ ਨਾਲ ਮੈਨੂੰ ਵੀ ਬਹੁਤ ਗੁੱਸਾ ਆ ਰਿਹਾ ਹੈ ਇਹ ਸੁਣ ਕੇ ਕਿ ਉਹਨਾਂ ਦੀ ਹਿੰਮਤ ਕਿਵੇਂ ਹੋਈ ਮੇਰੀ ਪਤਨੀ ਨੂੰ ਅਜਿਹਾ ਕਹਿਣ ਦੀ। ਖੈਰ, ਇਸ ਵਿੱਚ ਮੇਰੀ ਵੀ ਗਲਤੀ ਹੈ, ਮੈਨੂੰ ਤੇਰੇ ਨਾਲ ਜਾਣਾ ਚਾਹੀਦਾ ਸੀ ਤਾਂ ਉੱਥੇ ਹੀ ਉਹਨਾਂ ਨੂੰ ਜਵਾਬ ਮਿਲ ਜਾਂਦਾ, ਪਰ ਉਹਨਾਂ ਨੂੰ ਜਵਾਬ ਤਾਂ ਜ਼ਰੂਰ ਮਿਲੇਗਾ। ਅਗਲੇ ਦਿਨ ਤੋਂ ਲਵਪ੍ਰੀਤ ਦੀ ਸੱਸ ਨੇ ਤਿਆਰੀ ਸ਼ੁਰੂ ਕਰ ਦਿੱਤੀ ਉਸ ਦੀ ਮਾਂ ਨੂੰ ਜਵਾਬ ਦੇਣ ਲਈ ਅਤੇ ਲਵਪ੍ਰੀਤ ਨੂੰ ਲੈ ਕੇ ਬਹੁਤ ਵੱਡੇ ਜੁਐਲਰ ਦੇ ਕੋਲ ਚਲੀ ਗਈ। ਉਹਨੇ ਕਿਹਾ, ਮੈਨੂੰ ਅੱਜ ਦੇ ਨਵੇਂ ਫੈਸ਼ਨ ਦੇ ਹਰ ਕਿਸਮ ਦੇ ਗਹਿਣੇ ਚਾਹੀਦੇ ਹਨ। ਇੰਨੇ ਗਹਿਣੇ ਚਾਹੀਦੇ ਹਨ ਕਿ ਮੇਰੀ ਨੂੰਹ ਦੇ ਕੱਪੜੇ ਘੱਟ ਲੱਗਣ ਤੇ ਗਹਿਣੇ ਵੱਧ, ਪਰ ਸਾਰੇ ਦੇ ਸਾਰੇ ਬਿਲਕੁਲ ਨਵੇਂ ਅਤੇ ਫੈਂਸੀ ਹੋਣੇ ਚਾਹੀਦੇ ਹਨ। ਲਵਪ੍ਰੀਤ ਨੇ ਕਿਹਾ, ਇਹ ਤੁਸੀਂ ਕੀ ਕਰ ਰਹੇ ਹੋ ਮੰਮੀ ਜੀ, ਇਸ ਵਿੱਚ ਤਾਂ ਬਹੁਤ ਪੈਸਾ ਲੱਗੇਗਾ। ਤਾਂ ਲਵਪ੍ਰੀਤ ਦੀ ਸੱਸ ਨੇ ਕਿਹਾ, ਉਸ ਦੀ ਚਿੰਤਾ ਤੂੰ ਨਾ ਕਰ, ਤੇਰੀ ਦਾਦੀ ਨੇ ਤੇਰੇ ਲਈ ਕਾਫੀ ਪੁਸ਼ਤੈਨੀ ਗਹਿਣੇ ਛੱਡੇ ਹਨ, ਪਰ ਉਹ ਇੰਨੇ ਪੁਰਾਣੇ ਡਿਜ਼ਾਈਨ ਦੇ ਹਨ ਕਿ ਤੈਨੂੰ ਸ਼ਾਇਦ ਪਸੰਦ ਨਾ ਆਉਣ ਅਤੇ ਉਹ ਕਾਫੀ ਭਾਰੀ ਵੀ ਹਨ। ਉਹਨਾਂ ਨਾਲ ਹੀ ਤੇਰੇ ਨਵੇਂ ਗਹਿਣੇ ਬਣਵਾਵਾਂਗੀ। ਆਪਣੇ ਪੈਸਿਆਂ ਨਾਲ ਵੀ ਬਣਵਾ ਸਕਦੀ ਸੀ, ਪਰ ਜਦੋਂ ਇੰਨੇ ਪੁਸ਼ਤੈਨੀ ਗਹਿਣੇ ਪਏ ਹਨ ਜੋ ਮੈਨੂੰ ਪਤਾ ਹੈ ਤੂੰ ਪਹਿਨਣ ਵਾਲੀ ਨਹੀਂ, ਕਿਉਂਕਿ ਉਹ ਤੇਰੇ ਫੈਸ਼ਨ ਦੇ ਨਹੀਂ, ਤਾਂ ਉਹਨਾਂ ਨੂੰ ਹੀ ਕਿਉਂ ਨਾ ਟ੍ਰੈਂਡਿੰਗ ਬਣਵਾ ਲਈਏ, ਤਾਂ ਜੋ ਤੂੰ ਪਹਿਨ ਵੀ ਸਕੇ ਅਤੇ ਅਸੀਂ ਫਜ਼ੂਲ ਪੈਸਾ ਉਡਾਉਣ ਵਿੱਚ ਵੀ ਵਿਸ਼ਵਾਸ ਨਹੀਂ ਰੱਖਦੇ। ਇਹ ਤਾਂ ਤੇਰੀ ਮਾਂ ਨੂੰ ਦਿਖਾਉਣ ਲਈ ਕਰਨਾ ਪੈ ਰਿਹਾ ਹੈ, ਜੋ ਬਹੁਤ ਜ਼ਰੂਰੀ ਹੈ ਅਤੇ ਫਿਰ ਵੀ ਜੋ ਕੁਝ ਵੀ ਹੈ ਸਾਡੇ ਬਾਅਦ ਤੇਰਾ ਹੀ ਹੈ। ਧੀ ਨੂੰ ਤਾਂ ਅਸੀਂ ਕਾਫੀ ਕੁਝ ਦੇ ਕੇ ਵਿਦਾ ਕੀਤਾ ਹੈ ਅਤੇ ਸਾਨੂੰ ਪੂਰਾ ਪਤਾ ਹੈ ਕਿ ਜਦੋਂ ਵੀ ਉਹ ਪੇਕੇ ਆਵੇਗੀ ਤਾਂ ਤੁਸੀਂ ਦੋਵੇਂ ਵੀ ਉਸ ਨੂੰ ਕਦੇ ਖਾਲੀ ਹੱਥ ਨਹੀਂ ਜਾਣ ਦਿਓਗੇ। ਲਵਪ੍ਰੀਤ ਨੇ ਕਿਹਾ, ਹਾਂ ਮਾਂ, ਬਿਲਕੁਲ, ਅਸੀਂ ਅਜਿਹਾ ਕਦੇ ਨਹੀਂ ਹੋਣ ਦੇਵਾਂਗੇ। ਲਵਪ੍ਰੀਤ ਦੀ ਸੱਸ ਨੇ ਕਿਹਾ, ਅਸੀਂ ਵਿਆਹ ਵਿੱਚ ਵੀ ਤੈਨੂੰ ਕਾਫੀ ਗਹਿਣੇ ਦਿੱਤੇ ਸਨ, ਪਰ ਉਹ ਸਭ ਨਾਰਮਲ ਹੀ ਸਨ, ਜਿਵੇਂ ਹਰ ਕੋਈ ਦਿੰਦਾ ਹੈ, ਕਿਉਂਕਿ ਅਸੀਂ ਪਹਿਲਾਂ ਵੀ ਦੱਸਿਆ ਸੀ ਕਿ ਸਾਨੂੰ ਦਿਖਾਵਾ ਪਸੰਦ ਨਹੀਂ, ਪਰ ਜੇ ਪਤਾ ਹੁੰਦਾ ਕਿ ਤੇਰੇ ਮਾਂ-ਬਾਪ ਦੀ ਸੋਚ ਅਜਿਹੀ ਹੈ ਤਾਂ ਵਿਆਹ ਵਿੱਚ ਹੀ ਤੈਨੂੰ ਅਜਿਹੇ ਗਹਿਣੇ ਪਾਉਂਦੇ ਕਿ ਉਹਨਾਂ ਦੀਆਂ ਅੱਖਾਂ ਚੁੰਧਿਆ ਜਾਂਦੀਆਂ। ਪਰ ਕੋਈ ਗੱਲ ਨਹੀਂ, ਹੁਣ ਤੇਰੀ ਵਿਆਹ ਦੀ ਸਾਲਗਿਰਾਹ 'ਤੇ ਉਹਨਾਂ ਦੀਆਂ ਅੱਖਾਂ ਦੇਖ ਕੇ ਪਲਕ ਝਪਕਣਾ ਵੀ ਭੁੱਲ ਜਾਣਗੀਆਂ। ਲਵਪ੍ਰੀਤ ਦੀ ਸੱਸ ਨੇ ਜਵੈਲਰ ਨੂੰ ਕਿਹਾ, ਲਵਪ੍ਰੀਤ ਦੇ ਨਾਲ-ਨਾਲ ਮੇਰੇ ਪੁੱਤ ਲਈ ਵੀ ਇੱਕ ਵਧੀਆ ਭਾਰੀ ਚੇਨ, ਇੱਕ ਬ੍ਰੇਸਲੇਟ ਅਤੇ ਕਾਫੀ ਹੈਵੀ ਅੰਗੂਠੀਆਂ ਬਣਾ ਦਿਓ। ਸਾਲਗਿਰਾਹ ਤਾਂ ਆਖਿਰ ਉਸਦੀ ਵੀ ਹੈ। ਜਵੈਲਰ ਨੇ ਕਿਹਾ, ਬਿਲਕੁਲ, ਤੁਹਾਨੂੰ ਸਭ ਕੁਝ ਸਹੀ ਸਮੇਂ 'ਤੇ ਮਿਲ ਜਾਵੇਗਾ। ਲਵਪ੍ਰੀਤ ਦੇ ਸਹੁਰੇ ਨੇ ਕਾਫੀ ਵੱਡਾ ਰਿਸੋਰਟ ਲਵਪ੍ਰੀਤ ਦੀ ਐਨੀਵਰਸਰੀ ਲਈ ਬੁੱਕ ਕਰ ਦਿੱਤਾ ਅਤੇ ਵੇਖਦੇ ਹੀ ਵੇਖਦੇ ਐਨੀਵਰਸਰੀ ਵਾਲਾ ਦਿਨ ਵੀ ਆ ਗਿਆ। ਲਵਪ੍ਰੀਤ ਦੇ ਪੇਕਿਆਂ ਵਾਲੇ ਵੀ ਉਸ ਪਾਰਟੀ ਵਿੱਚ ਆਉਣ ਵਾਲੇ ਸਨ। ਕਾਫੀ ਵੱਡੇ ਪੱਧਰ 'ਤੇ ਇੰਤਜ਼ਾਮ ਕੀਤਾ ਗਿਆ ਸੀ। ਆਉਣ ਵਾਲੇ ਮਹਿਮਾਨਾਂ ਦਾ ਕਹਿਣਾ ਸੀ, ਇਹ ਤਾਂ ਤੁਸੀਂ ਵਿਆਹ ਤੋਂ ਵੀ ਵਧੀਆ ਕੀਤਾ ਹੈ। ਲੱਗਦਾ ਹੈ ਬਹੁਤ ਵਧੀਆ ਨੂੰਹ ਮਿਲੀ ਹੈ ਤੁਹਾਨੂੰ, ਜਿਸ ਦੀ ਖੁਸ਼ੀ ਵਿੱਚ ਤੁਸੀਂ ਇੰਨੀ ਵੱਡੀ ਪਾਰਟੀ ਦਿੱਤੀ। ਤਾਂ ਲਵਪ੍ਰੀਤ ਦੇ ਸਹੁਰੇ ਨੇ ਕਿਹਾ, ਬਿਲਕੁਲ, ਅਸੀਂ ਕਿਸਮਤ ਵਾਲੇ ਹਾਂ ਜੋ ਸਾਨੂੰ ਲਵਪ੍ਰੀਤ ਵਰਗੀ ਨੂੰਹ ਮਿਲੀ, ਤਾਂ ਉਸ ਦਾ ਹੱਕ ਬਣਦਾ ਹੈ ਅਜਿਹੀ ਪਾਰਟੀ ਦਾ। ਇੱਥੇ ਹੀ ਲਵਪ੍ਰੀਤ ਦੇ ਮੰਮੀ ਪਾਪਾ ਤੇ ਭਰਾ ਭਾਬੀ ਵੀ ਆ ਗਏ। ਰਿਸੋਰਟ ਵਿੱਚ ਦਾਖਲ ਹੋਣ ਨਾਲ ਹੀ ਉਹਨਾਂ ਨੂੰ ਯਕੀਨ ਨਹੀਂ ਹੋਇਆ ਕਿ ਕੋਈ ਵਿਆਹ ਦੀ ਸਾਲਗਿਰਾਹ ਲਈ ਅਜਿਹੀ ਪਾਰਟੀ ਕਰ ਸਕਦਾ ਹੈ। ਇੰਨਾ ਪੈਸਾ ਸਿਰਫ ਇੱਕ ਐਨੀਵਰਸਰੀ ਲਈ ਖਰਚ ਕੀਤਾ ਗਿਆ ਸੀ। ਲਵਪ੍ਰੀਤ ਦੀ ਮਾਂ ਆਪਣੀ ਆਦਤ ਅਨੁਸਾਰ ਆਪਣੀ ਨੂੰਹ ਨੂੰ ਗਹਿਣਿਆਂ ਨਾਲ ਲੱਦ ਕੇ ਲਿਆਈ ਸੀ। ਉਸ ਦੇ ਖਿਆਲ ਅਨੁਸਾਰ ਉਸ ਦੀ ਨੂੰਹ ਤੋਂ ਵੱਧ ਗਹਿਣੇ ਕਿਸੇ ਨੇ ਨਹੀਂ ਪਹਿਨੇ ਹੋਣਗੇ ਅਤੇ ਲਵਪ੍ਰੀਤ ਨੇ ਤਾਂ ਬਿਲਕੁਲ ਵੀ ਨਹੀਂ। ਉਸ ਦੀ ਮਾਂ ਨੂੰ ਅਜੇ ਵੀ ਇਹੀ ਲੱਗ ਰਿਹਾ ਸੀ ਕਿ ਭਾਵੇਂ ਇੰਨੇ ਵੱਡੇ ਰਿਸੋਰਟ ਵਿੱਚ ਪਾਰਟੀ ਕਰਦੀ ਹੋਵੇ, ਪਰ ਪਹਿਨਣ ਪਚਰਨ ਵਿੱਚ ਤਾਂ ਮੇਰੀ ਨੂੰਹ ਤੋਂ ਪਿੱਛੇ ਹੀ ਹੋਵੇਗੀ। ਇਸੇ ਹੰਕਾਰ ਵਿੱਚ ਉਸ ਦਾ ਪੇਕੇ ਪਰਿਵਾਰ ਵਾਲੇ ਸਾਰੇ ਅੰਦਰ ਆ ਗਏ ਤੇ ਲਵਪ੍ਰੀਤ ਅਤੇ ਉਸ ਦੇ ਪਤੀ ਨਾਲ ਮਿਲਣ ਸਟੇਜ ਉੱਤੇ ਪਹੁੰਚ ਗਏ। ਲਵਪ੍ਰੀਤ ਅਤੇ ਆਪਣੇ ਜਵਾਈ ਨੂੰ ਦੇਖ ਕੇ ਲਵਪ੍ਰੀਤ ਦੀ ਮਾਂ ਹੈਰਾਨ ਰਹਿ ਗਈ ਅਤੇ ਲਵਪ੍ਰੀਤ ਦੀ ਭਾਬੀ ਤਾਂ ਮੰਨੋ ਪਾਗਲ ਹੀ ਹੋ ਗਈ। ਲਵਪ੍ਰੀਤ ਅਤੇ ਉਸਦੇ ਪਤੀ ਨੇ ਬਹੁਤ ਮਹਿੰਗੇ ਡਿਜ਼ਾਈਨਰ ਕੱਪੜੇ ਪਹਿਨੇ ਹੋਏ ਸਨ। ਨਾਲ ਹੀ ਉਸਦੀ ਸੱਸ ਸਹੁਰਾ ਅਤੇ ਨਣਦ ਨੇ ਵੀ ਬਹੁਤ ਮਹਿੰਗੇ ਡਿਜ਼ਾਈਨਰ ਕੱਪੜੇ ਪਹਿਨੇ ਹੋਏ ਸਨ। ਲਵਪ੍ਰੀਤ ਬਿਲਕੁਲ ਲੇਟੈਸਟ ਟ੍ਰੈਂਡ ਦੀ ਫੈਸ਼ਨੇਬਲ ਜੁਐਲਰੀ ਨਾਲ ਸਜੀ ਹੋਈ ਸੀ। ਸਾਰੇ ਗਹਿਣੇ ਇੱਕ ਤੋਂ ਵੱਧ ਕੇ ਇੱਕ ਤੇ ਬਿਲਕੁਲ ਨਵੇਂ ਡਿਜ਼ਾਈਨ ਦੇ ਸਨ। ਇਹ ਵੇਖ ਕੇ ਵੀ ਪਤਾ ਲੱਗ ਰਿਹਾ ਸੀ ਕਿ ਕਾਫੀ ਮਹਿੰਗੇ ਹੋਣਗੇ। ਲਵਪ੍ਰੀਤ ਦੀ ਭਾਬੀ ਦੇ ਗਹਿਣੇ ਤਾਂ ਲਵਪ੍ਰੀਤ ਦੇ ਗਹਿਣਿਆਂ ਦਾ 10ਵਾਂ ਹਿੱਸਾ ਵੀ ਨਹੀਂ ਸਨ। ਲਵਪ੍ਰੀਤ ਦੀ ਮਾਂ ਅਤੇ ਭਾਬੀ ਲਵਪ੍ਰੀਤ ਨੂੰ ਦੇਖਦੀਆਂ ਹੀ ਰਹਿ ਗਈਆਂ। ਉੱਪਰੋਂ ਉਸ ਦੇ ਜਵਾਈ ਨੇ ਵੀ ਕਾਫੀ ਮੋਟੀ ਚੇਨ, ਅੰਗੂਠੀ ਅਤੇ ਬ੍ਰੈਸਲੇਟ ਪਹਿਨਿਆ ਹੋਇਆ ਸੀ, ਜਿਸ ਨੂੰ ਦੇਖ ਕੇ ਲਵਪ੍ਰੀਤ ਦਾ ਭਰਾ ਹੈਰਾਨ ਰਹਿ ਗਿਆ, ਕਿਉਂਕਿ ਉਸ ਨੇ ਤਾਂ ਗਹਿਣਿਆਂ ਦੇ ਨਾਂ 'ਤੇ ਕੁਝ ਵੀ ਨਹੀਂ ਪਹਿਨਿਆ ਸੀ। ਲਵਪ੍ਰੀਤ ਦੇ ਪੇਕਿਆਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਉਸ ਦੀ ਕਿਸਮਤ 'ਤੇ, ਕਿਉਂਕਿ ਉਸ ਦੀ ਮਾਂ ਦੇ ਅਨੁਸਾਰ ਤਾਂ ਉਸ ਦੀ ਨੂੰਹ ਹੀ ਸਭ ਤੋਂ ਵੱਧ ਕਿਸਮਤ ਵਾਲੀ ਸੀ।
ਇਸ ਵੇਲੇ ਲਵਪ੍ਰੀਤ ਦੀ ਸੱਸ ਆ ਗਈ ਅਤੇ ਕਹਿਣ ਲੱਗੀ, ਕੀ ਹਾਲ ਹੈ ਕੁੜਮਣੀ ਜੀ? ਲਵਪ੍ਰੀਤ ਤੋਂ ਨਜ਼ਰ ਨਹੀਂ ਹਟਾ ਰਹੀਆਂ ਸਨ। ਲਵਪ੍ਰੀਤ ਦੀ ਮਾਂ ਅਤੇ ਭਾਬੀ ਨੇ ਲਵਪ੍ਰੀਤ ਦੀ ਸੱਸ ਦਾ ਸਵਾਗਤ ਕੀਤਾ ਅਤੇ ਕਿਹਾ, ਸਭ ਠੀਕ ਹੈ? ਲਵਪ੍ਰੀਤ ਦੀ ਸੱਸ ਤਾਂ ਇਸ ਮੌਕੇ ਦੀ ਤਲਾਸ਼ ਵਿੱਚ ਸੀ। ਉਸਨੇ ਕਿਹਾ, ਬਈ ਏਦਾਂ ਕੀ ਦੇਖ ਰਹੇ ਹੋ ਤੁਸੀਂ? ਕੀ ਮੇਰੀ ਨੂੰਹ ਨੂੰ ਨਜ਼ਰ ਲਗਾਓਗੇ? ਮੇਰੀ ਨੂੰਹ ਦੇ ਗਹਿਣਿਆਂ ਨੂੰ ਤੇ ਮੇਰੀ ਨੂੰਹ ਨੂੰ। ਲਵਪ੍ਰੀਤ ਦੀ ਮਾਂ ਅਤੇ ਭਾਬੀ ਨੂੰ ਜ਼ੋਰ ਦਾ ਝਟਕਾ ਲੱਗਾ। ਲਵਪ੍ਰੀਤ ਦੀ ਮਾਂ ਨੇ ਕਿਹਾ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ ਭੈਣ ਜੀ? ਤਾਂ ਲਵਪ੍ਰੀਤ ਦੀ ਸੱਸ ਨੇ ਕਿਹਾ, ਕਿਉਂ, ਤੁਸੀਂ ਵੀ ਤਾਂ ਰੱਖੜੀ ਤੇ ਇਹੀ ਗੱਲ ਕਹੀ ਸੀ। ਇਹ ਉਸ ਦਾ ਜਵਾਬ ਹੈ। ਲਵਪ੍ਰੀਤ ਦੀ ਮਾਂ ਨੇ ਕਿਹਾ, ਮੈਂ ਜੋ ਕੁਝ ਕਿਹਾ ਸੀ ਆਪਣੀ ਧੀ ਨੂੰ ਕਿਹਾ ਸੀ। ਲਵਪ੍ਰੀਤ ਦੀ ਸੱਸ ਨੇ ਕਿਹਾ, ਜੀ ਨਹੀਂ, ਤੁਸੀਂ ਜੋ ਕੁਝ ਵੀ ਕਿਹਾ ਸੀ ਮੇਰੀ ਨੂੰਹ ਨੂੰ ਕਿਹਾ ਸੀ ਅਤੇ ਮੇਰੀ ਨੂੰਹ ਨੂੰ ਗਲਤ ਕਹਿਣ ਵਾਲਿਆਂ ਨੂੰ ਮੈਂ ਜਵਾਬ ਜ਼ਰੂਰ ਦਿੰਦੀ ਹਾਂ। ਲਵਪ੍ਰੀਤ ਦੀ ਮਾਂ ਅਤੇ ਭਾਬੀ ਕੋਲ ਚੁੱਪ ਰਹਿਣ ਤੋਂ ਇਲਾਵਾ ਕੋਈ ਆਪਸ਼ਨ ਨਹੀਂ ਸੀ। ਉਹਨਾਂ ਨੇ ਜੋ ਤੋਹਫ਼ਾ ਲਿਆ ਸੀ ਉਹ ਲਵਪ੍ਰੀਤ ਨੂੰ ਦੇ ਦਿੱਤਾ। ਸ਼ਾਇਦ ਇੱਕ ਮਹਿੰਗਾ ਸੂਟ ਸੀ, ਜੋ ਕਿ ਲਵਪ੍ਰੀਤ ਨੂੰ ਪਤਾ ਸੀ ਕਿ ਕੋਈ ਪੁਰਾਣਾ ਸੂਟ ਪੈਕ ਕਰਕੇ ਦਿੱਤਾ ਹੋਵੇਗਾ। ਲਵਪ੍ਰੀਤ ਨੇ ਉਹ ਲੈ ਲਿਆ ਅਤੇ ਚੁੱਪਚਾਪ ਸਾਈਡ ਤੇ ਰੱਖ ਦਿੱਤਾ। ਇਸੇ ਵੇਲੇ ਲਵਪ੍ਰੀਤ ਦੇ ਸਹੁਰੇ ਨੇ ਇੱਕ ਜੁਐਲਰੀ ਦਾ ਡੱਬਾ ਲਵਪ੍ਰੀਤ ਨੂੰ ਦਿੱਤਾ ਉਸ ਦੇ ਐਨੀਵਰਸਰੀ ਗਿਫਟ ਦੇ ਤੌਰ ਤੇ ਅਤੇ ਉਸ ਨੂੰ ਖੋਲ੍ਹਣ ਲਈ ਕਿਹਾ। ਲਵਪ੍ਰੀਤ ਨੇ ਜਦੋਂ ਡੱਬਾ ਖੋਲ੍ਹਿਆ ਤਾਂ ਉਸ ਵਿੱਚ ਇੱਕ ਹੀਰੇ ਦਾ ਸੈੱਟ ਸੀ। ਇਸ ਨੂੰ ਦੇਖਦੇ ਹੀ ਸਭ ਦੀਆਂ ਅੱਖਾਂ ਚਮਕ ਉੱਠੀਆਂ। ਸਾਰੇ ਮਹਿਮਾਨ ਕਹਿਣ ਲੱਗੇ, ਵਾਹ, ਲਵਪ੍ਰੀਤ ਦੇ ਤਾਂ ਬਹੁਤ ਮਜ਼ੇ ਹਨ। ਲਵਪ੍ਰੀਤ ਦੇ ਸਹੁਰੇ ਇਸ ਨੂੰ ਕਿੰਨਾ ਮਾਣ ਦਿੰਦੇ ਹਨ। ਬਹੁਤ ਹੀ ਭਾਗਾਂ ਵਾਲੀ ਕੁੜੀ ਹੈ। ਇਸ ਤੋਂ ਵੱਧ ਭਾਗਾਂ ਵਾਲੀ ਹੋਣਾ ਮੁਸ਼ਕਲ ਹੈ। ਤੁਰੰਤ ਹੀ ਲਵਪ੍ਰੀਤ ਦੀ ਨਣਦ ਸਟੇਜ ਤੇ ਆ ਗਈ ਤੇ ਕਿਹਾ, ਬਿਲਕੁਲ, ਮੇਰੀ ਭਾਬੀ ਤਾਂ ਬਹੁਤ ਭਾਗਾਂ ਵਾਲੀ ਕੁੜੀ ਹੈ। ਇੰਨਾ ਭਾਗਾਂ ਵਾਲਾ ਹੋਣਾ ਹਰ ਕਿਸੇ ਦੀ ਵੱਸ ਦੀ ਗੱਲ ਨਹੀਂ। ਲਵਪ੍ਰੀਤ ਦੀ ਨਣਦ ਨੇ ਜਾਣ ਬੁੱਝ ਕੇ ਇਹ ਗੱਲ ਲਵਪ੍ਰੀਤ ਦੀ ਮਾਂ ਅਤੇ ਭਾਬੀ ਵੱਲ ਵੇਖ ਕੇ ਕਹੀ ਸੀ। ਉਹ ਚੁੱਪਚਾਪ ਲਵਪ੍ਰੀਤ ਦੀ ਨਣਦ ਅਤੇ ਸੱਸ ਵੱਲ ਵੇਖ ਰਹੀਆਂ ਸਨ। ਉਹ ਬੋਲ ਵੀ ਕੀ ਸਕਦੀਆਂ ਸਨ। ਇਸ ਤੋਂ ਬਾਅਦ ਲਵਪ੍ਰੀਤ ਦੀ ਸੱਸ ਨੇ ਇੱਕ ਡੱਬਾ ਲਵਪ੍ਰੀਤ ਦੀ ਨਣਦ ਨੂੰ ਵੀ ਦਿੱਤਾ ਅਤੇ ਕਿਹਾ, ਤੇਰਾ ਵਿਆਹ ਹੋਏ ਤਾਂ ਕਈ ਸਾਲ ਹੋ ਗਏ ਹਨ ਅਤੇ ਤੂੰ ਤਾਂ ਹੁਣ ਆਪਣੀ ਐਨੀਵਰਸਰੀ ਮਨਾਉਂਦੀ ਨਹੀਂ, ਪਰ ਇਸ ਵਾਰੀ ਤੂੰ ਇੱਥੇ ਹੈਂ ਅਤੇ ਅਗਲੇ ਮਹੀਨੇ ਤੇਰੀ ਐਨੀਵਰਸਰੀ ਹੈ, ਤਾਂ ਤੇਰੇ ਲਈ ਵੀ ਇਹ ਤੋਹਫ਼ਾ ਹੈ। ਲਵਪ੍ਰੀਤ ਦੀ ਨਣਦ ਨੇ ਜਦੋਂ ਤੋਹਫ਼ਾ ਖੋਲ੍ਹਿਆ ਤਾਂ ਉਸ ਵਿੱਚ ਵੀ ਉਹੀ ਹੀਰੇ ਦਾ ਸੈੱਟ ਸੀ। ਲਵਪ੍ਰੀਤ ਦੀ ਨਣਦ ਨੇ ਜਦੋਂ ਹੀਰੇ ਦਾ ਸੈੱਟ ਦੇਖਿਆ ਤਾਂ ਉਹ ਖੁਸ਼ੀ ਨਾਲ ਚੀਕ ਪਈ, ਵਾਓ, ਮੇਰੇ ਲਈ ਵੀ ਸੇਮ ਟੂ ਸੇਮ। ਤਾਂ ਲਵਪ੍ਰੀਤ ਦੀ ਸੱਸ ਨੇ ਕਿਹਾ, ਬਿਲਕੁਲ, ਅਸੀਂ ਧੀ ਅਤੇ ਨੂੰਹ ਵਿੱਚ ਫਰਕ ਨਹੀਂ ਕਰਦੇ। ਜਦੋਂ ਨੂੰਹ ਨੂੰ ਦਿੰਦੇ ਹਾਂ ਤਾਂ ਧੀ ਨੂੰ ਵੀ ਦਿੰਦੇ ਹਾਂ। ਧੀ ਨੂੰ ਮਾਂ-ਬਾਪ ਦੇਣ ਹੀ ਕੀ ਦਿੰਦੇ ਹਨ, ਬਸ ਇਹੀ ਥੋੜ੍ਹੇ ਬਹੁਤ ਤੋਹਫ਼ੇ। ਬਾਕੀ ਪੁਰਖਿਆਂ ਦੀ ਸੰਪਤੀ ਅਤੇ ਜ਼ਮੀਨ ਜਾਇਦਾਦ ਤਾਂ ਪੁੱਤਾਂ ਦੀ ਹੀ ਹੁੰਦੀ ਹੈ, ਤਾਂ ਧੀ ਨੂੰ ਦੇਣ ਲਈ ਸੋਚਣਾ ਕੀ? ਵੈਸੇ ਵੀ ਕਹਾਵਤ ਹੈ ਕਿ ਧੀ ਨੂੰ ਜਿੰਨਾ ਦਿਓਗੇ ਓਨੀ ਹੀ ਬਰਕਤ ਹੋਵੇਗੀ।
ਜੋ ਲੋਕ ਧੀਆਂ ਨੂੰ ਦੇਣ ਤੋਂ ਕਤਰਾਉਂਦੇ ਹਨ ਅਤੇ ਜਿਵੇਂ ਕਹਿੰਦੇ ਹਨ ਨਾ, ਅੱਜ ਨਹੀਂ ਤਾਂ ਕੱਲ੍ਹ ਉਸ ਦਾ ਫਲ ਉਹਨਾਂ ਨੂੰ ਭੁਗਤਣਾ ਹੀ ਪੈਂਦਾ ਹੈ। ਆਖਿਰ ਧੀਆਂ ਨੂੰ ਬੋਝ ਕਿਉਂ ਸਮਝਦੇ ਹੋ? ਜੇ ਧੀਆਂ ਨਹੀਂ ਹੋਣਗੀਆਂ ਤਾਂ ਨੂੰਹਾਂ ਕਿੱਥੋਂ ਆਉਣਗੀਆਂ? ਲਵਪ੍ਰੀਤ ਦੀ ਸੱਸ ਨੇ ਇਹ ਗੱਲਾਂ ਲਵਪ੍ਰੀਤ ਦੀ ਮਾਂ ਵੱਲ ਦੇਖਦੇ ਹੋਏ ਕਹੀਆਂ ਤਾਂ ਲਵਪ੍ਰੀਤ ਦੀ ਨਣਦ ਨੇ ਕਿਹਾ, ਮੈਨੂੰ ਤਾਂ ਤੋਹਫ਼ਿਆਂ ਵਗੈਰਾ ਨਾਲ ਓਨਾ ਲੈਣਾ ਦੇਣਾ ਨਹੀਂ, ਬਸ ਪੇਕਿਆਂ ਵਿੱਚ ਇੱਜ਼ਤ ਸਨਮਾਨ ਚਾਹੀਦਾ ਹੈ ਅਤੇ ਜ਼ਿੰਦਗੀ ਭਰ ਮੇਰਾ ਪੇਕਾ ਪਰਿਵਾਰ ਬਣਿਆ ਰਹੇ। ਤਾਂ ਲਵਪ੍ਰੀਤ ਨੇ ਆਪਣੀ ਨਣਦ ਨੂੰ ਕਿਹਾ, ਬਿਲਕੁਲ, ਜ਼ਿੰਦਗੀ ਭਰ ਤੁਹਾਡਾ ਪੇਕਾ ਪਰਿਵਾਰ ਇੱਦਾਂ ਹੀ ਬਣਿਆ ਰਹੇਗਾ ਅਤੇ ਤੁਹਾਡੇ ਭਰਾ ਭਾਬੀ ਹਰ ਕਦਮ ਤੇ ਤੁਹਾਡੇ ਨਾਲ ਖੜ੍ਹੇ ਮਿਲਣਗੇ। ਜਿਸ ਤਰ੍ਹਾਂ ਵਹੁਟੀ ਦੇ ਰੂਪ ਵਿੱਚ ਮੈਂ ਖੁਸ਼ਕਿਸਮਤ ਹਾਂ, ਮੈਨੂੰ ਅਜਿਹੇ ਸੱਸ ਸਹੁਰਾ, ਨਣਦ ਅਤੇ ਸਹੁਰੇ ਮਿਲੇ, ਉਸੇ ਤਰ੍ਹਾਂ ਧੀ ਦੇ ਰੂਪ ਵਿੱਚ ਤੁਸੀਂ ਵੀ ਬਹੁਤ ਖੁਸ਼ਕਿਸਮਤ ਹੋ ਕਿ ਤੁਹਾਨੂੰ ਇੰਨੇ ਚੰਗੇ ਪੇਕੇ ਮਿਲੇ, ਇੰਨੇ ਚੰਗੇ ਮਾਂ-ਬਾਪ ਅਤੇ ਭਰਾ ਮਿਲੇ ਅਤੇ ਹੁਣ ਭਾਬੀ ਵੀ। ਹਰ ਧੀ ਇੰਨੀ ਖੁਸ਼ਕਿਸਮਤ ਨਹੀਂ ਹੁੰਦੀ। ਇੱਦਾਂ ਕਹਿ ਕੇ ਲਵਪ੍ਰੀਤ ਨੇ ਆਪਣੀ ਨਣਦ ਨੂੰ ਗਲੇ ਲਾ ਲਿਆ। ਆਪਣੀ ਮਾਂ ਵੱਲ ਦੇਖਦੇ ਹੋਏ ਲਵਪ੍ਰੀਤ ਅਤੇ ਉਸਦੇ ਸਹੁਰਿਆਂ ਨੇ ਲਵਪ੍ਰੀਤ ਦੇ ਪੇਕਿਆਂ ਨੂੰ ਅੱਜ ਪਾਣੀ ਵਿੱਚ ਭਿਉਂ-ਭਿਉਂ ਕੇ ਛਿੱਤਰ ਮਾਰੇ ਸਨ, ਯਾਨੀ ਕਿ ਉਹਨਾਂ ਦੀ ਚੰਗੀ ਬੇਇੱਜ਼ਤੀ ਕੀਤੀ ਸੀ ਅਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਉਹਨਾਂ ਨੂੰ ਇਹ ਅੰਦਾਜ਼ਾ ਤਾਂ ਲੱਗ ਹੀ ਗਿਆ ਸੀ ਕਿ ਲਵਪ੍ਰੀਤ ਕੋਲ ਉਹਨਾਂ ਤੋਂ 10 ਗੁਣਾ ਵੱਧ ਪੈਸਾ ਹੈ। ਨਾਲ ਹੀ ਲਵਪ੍ਰੀਤ ਦੀ ਸੱਸ ਨੇ ਇਹ ਵੀ ਅਹਿਸਾਸ ਕਰਵਾ ਦਿੱਤਾ ਸੀ ਕਿ ਲਵਪ੍ਰੀਤ ਦਾ ਭਾਗ ਉਹਨਾਂ ਦੀ ਨੂੰਹ ਦੇ ਭਾਗ ਤੋਂ ਕਈ ਗੁਣਾ ਚੰਗਾ ਹੈ। ਲਵਪ੍ਰੀਤ ਦੇ ਪੇਕਿਆਂ ਨੇ ਚੁੱਪਚਾਪ ਖਾਣਾ ਖਾਧਾ ਅਤੇ ਉੱਥੋਂ ਜਾਣ ਲੱਗੇ। ਲਵਪ੍ਰੀਤ ਨੇ ਆਪਣੇ ਪਤੀ ਨੂੰ ਦੱਸਿਆ ਸੀ ਕਿ ਉਸ ਦੇ ਭਰਾ ਭਾਬੀ ਉਸ ਨੂੰ ਬਾਹਰ ਤੱਕ ਵੀ ਛੱਡਣ ਨਹੀਂ ਆਏ ਸਨ, ਪਰ ਲਵਪ੍ਰੀਤ ਆਪਣੇ ਪੇਕਿਆਂ ਨੂੰ ਛੱਡਣ ਜਾ ਰਹੀ ਸੀ ਕਿ ਉਸ ਦੇ ਪਤੀ ਨੇ ਉਸ ਦਾ ਹੱਥ ਫੜ ਲਿਆ ਅਤੇ ਇਸ਼ਾਰਿਆਂ ਵਿੱਚ ਉਸ ਨੂੰ ਮਨ੍ਹਾ ਕਰ ਦਿੱਤਾ ਤਾਂ ਲਵਪ੍ਰੀਤ ਰੁਕ ਗਈ, ਕਿਉਂਕਿ ਸਹੁਰਿਆਂ ਨੇ ਹੀ ਸਹੀ ਸਮੇਂ ਤੇ ਉਸ ਦਾ ਸਾਥ ਦਿੱਤਾ ਸੀ। ਸੋ ਦੋਸਤੋ, ਕੀ ਲਵਪ੍ਰੀਤ ਨਾਲ ਜੋ ਹੋਇਆ ਅਜਿਹਾ ਤੁਹਾਡੇ ਨਾਲ ਵੀ ਕਦੇ ਹੋਇਆ ਹੈ? ਆਪਣਾ ਤਜਰਬਾ ਸਾਨੂੰ ਜ਼ਰੂਰ ਦੱਸੋ ਅਤੇ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਕਹਾਣੀ ਵਧੀਆ ਲੱਗੀ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਹਾਈਪ ਵੀ ਜ਼ਰੂਰ ਕਰ ਦੇਣਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਜੋ ਤੁਸੀਂ ਸਾਡੀਆਂ ਹੋਰ ਵੀ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।